ਚਾਰ ਕੁ ਸਾਲ ਪਹਿਲਾਂ ਜਿਹੜਾ ਇਹ ਚੀਕੂ ਦਾ ਬੂਟਾ ਆਪਾਂ ਲਾਇਆ ਸੀਗਾ ਤੇ ਇਹ ਕਿਸਮ ਹੈਗੀ ਹੈ ਜੀ ਕਾਲੀ ਪੱਤੀ। ਤੇ ਇਸ ਤਰ੍ਹਾਂ ਬੂਟੇ ਨੂੰ ਜਿਹੜਾ ਤਿਆਰ ਕੀਤਾ ਜਾ ਰਿਹਾ ਹੈਗਾ। ਪਹਿਲਾਂ ਤੁਸੀਂ ਦੇਖ ਲਓ ਵੀ ਨੀਚੇ ਤੋਂ ਜਿਹੜਾ ਤਣਾ ਆਪਾਂ ਥੋੜ੍ਹਾ ਜਿਹਾ ਉੱਥੋਂ ਟਾਹਣੀਆਂ ਲਾਹੀਆਂ ਹੋਈਆਂ ਨੇ ਤੇ ਉੱਪਰ ਇਸ ਤਰ੍ਹਾਂ ਜਿਹੜੀ ਇਹਦੀ ਛਤਰੀ ਬਣਾ ਰਹੇ ਆਂਗੇ। ਬੂਟੇ ਕਾਫੀ ਵੱਡੇ ਹੋ ਜਾਂਦੇ ਆ, ਲਗਭਗ ਜਿਹੜਾ ਮੰਨ ਲਓ ਵੀ ਪੰਦਰਾਂ ਫੁੱਟ ਦਾ ਘੇਰਾ, ਪੰਦਰਾਂ ਤੋਂ ਵੀਹ ਫੁੱਟ ਦਾ ਘੇਰਾ ਇਹ ਘੇਰ ਲੈਂਦੇ ਨੇਗੇ ਤੇ ਅੱਠ ਸਾਲ ਜਿਹੜੇ ਘੱਟੋ ਘੱਟ ਇਹ ਇੰਨਾ ਘੇਰਾ ਘੇਰਨ ਤੇ ਲੈਂਦੇ ਨੇ ਤੇ ਆਪਦਾ ਜਿਹੜਾ ਝਾੜ ਹੈਗਾ ਪੂਰਾ ਦੇਣ ਲਈ ਉਹ ਵੀ ਆਪਣਾ ਅੱਠ ਸਾਲ ਜਿਹੜਾ ਇਹ ਲੈ ਜਾਂਦੇ ਨੇਗੇ। ਜੇ ਹੁਣ ਪੰਜਵੇਂ ਕੁ ਸਾਲ ਜਾ ਕੇ ਵਧੀਆ ਫਲ ਜਿਹੜਾ ਇਸ ਬੂਟੇ ਨੇ ਚੱਕਿਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੁਣ ਪੱਕਣਾ ਸ਼ੁਰੂ ਹੋ ਗਿਆ ਫਲ, ਹੁਣ ਫੁੱਲਾਂ ਤੋਂ ਜਿਹੜਾ ਫਲ ਦੇ ਵਿੱਚ ਇਹਨੇ ਤਬਦੀਲ ਹੋਣਾ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਦੁਬਾਰਾ ਫੇਰ ਜਿਹੜਾ ਕਿ ਇਹਨੇ ਜੁਲਾਈ ਦੇ ਵਿੱਚ, ਯਾਨੀ ਕਿ ਜੁਲਾਈ ਅਗਸਤ ਦੇ ਵਿੱਚ ਫਲ ਨੇ ਟੁੱਟਣਾ ਹੁੰਦਾ ਜੀ। ਧੰਨਵਾਦ।